ਜੀ ਆਦਾਬ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਮੈਂ ਤੁਹਾਡਾ ਆਪਣਾ ਸੁਖਦੇਵ। ਤਾਂ ਗਰਾਊਂਡ ਲੈਵਲ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਸਸਰਾਲੀ ਕਲੋਨੀ ਦੇ ਵਿੱਚ ਜਿਹੜੀ ਬੰਨ ਨੂੰ ਢਾਹ ਲੱਗੀ ਹੋਈ ਆ। ਉਹਦੇ ਲਈ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬਾਈ ਆ ਜਰਾ ਕੈਮਰਾ ਮਾਰ ਕੇ ਦਿਖਾਓ ਕਿ ਪਾਣੀ ਦਾ ਵਹਾਅ ਕਿੰਨਾ ਆ ਤੇ ਕਿੰਨਾ ਤੁਸੀਂ ਦੇਖ ਸਕਦੇ ਹੋ ਜਿਹੜਾ ਦਰਿਆ ਕਿੰਨਾ ਖੌਫ ਦੇ ਵਿੱਚ ਆਇਆ ਹੋਇਆ ਆ। ਆਉਣ ਵਾਲੇ ਟਾਈਮ ਦੇ ਵਿੱਚ ਰੱਬ ਨਾ ਕਰੇ ਕਿ ਅਗਰ ਦਰਿਆ ਦੇ ਉਸ ਪਾਰ ਪਾਣੀ ਜਾਂਦਾ ਤਾਂ ਨੁਕਸਾਨ ਪੂਰੇ ਲੁਧਿਆਣੇ ਨੂੰ ਜਿਹੜਾ ਆ ਕਿ ਤੁਹਾਨੂੰ ਦੇਖਣ ਨੂੰ ਮਿਲ ਸਕਦਾ। ਪਰ ਪੰਜਾਬ ਦਾ ਇੰਨਾ ਕੁ ਬੁਰਾ ਹਾਲਾਤ ਆ ਕਿ ਕੁਝ ਸੈਲੀਬ੍ਰਿਟੀ, ਕੁਝ ਸਿੰਗਰ ਪੰਜਾਬੀ ਜਿਹੜੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਰਹੇ ਨੇ। ਤੇ ਜਿਹੜੇ ਮੇਰੇ ਦਾਨੀ ਸੱਜਣ ਨੇ, ਉਹਨਾਂ ਨੂੰ ਬੇਨਤੀ ਹੈ ਕਿ ਅਗਰ ਤੁਸੀਂ ਕੋਈ ਵੀ ਦਾਨ ਕਰਨਾ ਚਾਹੁੰਦੇ ਹੋ ਜਾਂ ਕੋਈ ਸੇਵਾ ਕਰਨਾ ਚਾਹੁੰਦੇ ਹੋ ਤਾਂ ਉਹ ਡਾਇਰੈਕਟ ਆਣ ਕੇ ਕਰੋ ਪਿੰਡਾਂ ਦੇ ਵਿੱਚ, ਜਿੱਥੇ ਕਿਸੇ ਚੀਜ਼ ਦੀ ਲੋੜ ਆ। ਅਗਰ ਤੁਸੀਂ ਪੰਜਾਬ ਸਰਕਾਰ ਦੇ ਅਕਾਊਂਟ 'ਚ ਵੀ ਪੈਸੇ ਟ੍ਰਾਂਸਫਰ ਮਾਰਦੇ ਹੋ ਤਾਂ ਉਹ ਕਾਫੀ ਹੱਦ ਤੱਕ ਗਰਾਊਂਡ ਲੈਵਲ ਤੇ ਨਹੀਂ ਆਉਂਦੇ। ਮੇਰੀ ਇੱਕ ਬੇਨਤੀ ਹੈ ਆਪਣੇ ਚੈਨਲ ਵੱਲੋਂ, ਆਪਣੀ ਟੀਮ ਵੱਲੋਂ ਕਿ ਅਗਰ ਕੋਈ ਦਾਨੀ ਸੱਜਣ ਆਪਣਾ ਦਾਨ ਪੁੰਨ ਕਰਨਾ ਚਾਹੁੰਦਾ ਹੈ ਤੇ ਉਹ ਗਰਾਊਂਡ ਲੈਵਲ ਤੇ ਆਣ ਕੇ ਕਰੇ ਕਿ ਉਸ ਪਿੰਡਾਂ ਨੂੰ ਹੈਲਪ ਕੀਤੀ ਜਾਵੇ ਜਿੱਥੇ ਪਸ਼ੂਆਂ ਦਾ ਚਾਰਾ ਕੁਛ ਕਾਫੀ ਜਿਹੜੇ ਹੈਗੇ ਨੇ ਸਾਡੇ, ਉਹਨਾਂ ਤੱਕ ਕੁਛ ਨਹੀਂ ਪਹੁੰਚ ਰਿਹਾ, ਨਾ ਰਾਸ਼ਨ ਪਹੁੰਚ ਰਿਹਾ, ਨਾ ਕੁਛ ਪਹੁੰਚ ਰਿਹਾ। ਮੇਰੀ ਇੱਕ ਬੇਨਤੀ ਹੈ ਕਿ ਆਉਣ ਵਾਲਾ ਟਾਈਮ ਪਰਮਾਤਮਾ ਚੰਗਾ ਲਿਆਵੇ ਤਾਂ ਵਧੀਆ ਗੱਲ ਆ। ਪੰਜਾਬ ਹਮੇਸ਼ਾ ਹੀ ਹਰ ਸਟੇਟ, ਹਰ ਕੰਟਰੀ ਦੇ ਨਾਲ ਖੜਦਾ, ਅੱਜ ਪੰਜਾਬ ਨੂੰ ਲੋੜ ਹੈ। ਤਾਂ ਮੇਰੀ ਪੂਰੇ ਪੰਜਾਬ, ਪੂਰੇ ਵਰਲਡ ਨੂੰ ਇੱਕ ਬੇਨਤੀ ਹੈ ਕਿ ਅਗਰ ਕੋਈ ਦਾਨ ਪੁੰਨ ਕਰਨਾ ਚਾਹੁੰਦਾ ਹੈ ਤੇ ਉਹ ਦਾਨ ਪੁੰਨ ਸਿੱਧਾ ਆਪਣਾ ਪਿੰਡਾਂ 'ਚ ਜਾ ਕੇ ਕਰੇ, ਕਿਸੇ ਸੰਸਥਾ ਨੂੰ ਫੜ ਲੈਣ, ਸੰਸਥਾ ਨੂੰ ਦਾਨ ਕਰਨ। ਤੇ ਜਿਨ੍ਹਾਂ ਮੇਰੇ ਸੈਲੀਬ੍ਰਿਟੀ ਜਿਵੇਂ ਗੁਰਦਾਸ ਮਾਨ ਸਾਹਿਬ ਹੋ ਗਏ, ਦਲਜੀਤ ਜੀ ਹੋ ਗਏ, ਇਹਨਾਂ ਨੇ ਬਹੁਤ ਵੱਡੀ ਰਕਮ ਆ ਜਿਹੜੀ ਉਹ ਦਾਨ ਪੁੰਨ ਕੀਤਾ ਹੈ ਤੇ ਪਰਮਾਤਮਾ ਇਹਨਾਂ ਦੀ ਬਰਕਤ ਦੇ ਵਿੱਚ ਵਾਧਾ ਪਾਵੇ ਔਰ ਆਉਣ ਵਾਲਾ ਟਾਈਮ ਆ ਜਿਹੜਾ ਪਰਮਾਤਮਾ ਪੰਜਾਬ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ। ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਤਾਂ ਜਰੂਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਅਸੀਂ ਇਸ ਟਾਈਮ ਸਸਰਾਲੀ ਕਲੋਨੀ ਦਾ ਜਿਹੜਾ ਬੰਨ੍ਹ ਆ, ਜਿੱਥੇ ਪਾਣੀ ਆ ਰਿਹਾ, ਇਸ ਟਾਈਮ ਅਸੀਂ ਉੱਥੇ ਖੜੇ ਆ। ਕੁਝ ਪਿੰਡ ਦੇ ਸਾਡੇ ਨਾਲ ਸਰਪੰਚ ਸਾਹਿਬ ਨੇ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਕਦੋਂ ਤੋਂ ਜਿਹੜੀ ਇਹ ਢਾਹ ਲੱਗਣੀ ਸ਼ੁਰੂ ਹੋਈ ਹੈ। ਔਰ ਪਿੱਛੇ ਦੇਖ ਰਹੇ ਹੋ ਜੀਸੀਬੀ ਵਗੈਰਾ ਵੀ ਲੱਗੀ ਹੋਈ ਹੈ, ਉਹਦੇ ਬਾਰੇ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਗੱਲ ਕਰ ਲੈਂਦੇ ਆ ਸਰਪੰਚ ਸਾਹਿਬ ਨਾਲ ਕਿ ਕਦ ਦੀ ਜਿਹੜੀ ਹੈਗੀ ਹੈ ਚੱਲ ਰਹੀ ਹੈ ਢਾਹ ਲੱਗਣ ਵਾਲਾ। ਸਰਪੰਚ ਸਾਹਿਬ ਨਾਲ ਗੱਲ
ਹਾਂਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ। 6-7 ਦਿਨ ਤੋਂ ਜਦੋਂ ਦਾ ਪਾਣੀ ਆਇਆ, ਉਸੇ ਦਿਨ ਤੋਂ ਇਹ ਜਿਹੜੀ ਢਾਹ, ਪਹਿਲਾਂ ਤਾਂ ਇਹ ਜਗ੍ਹਾ ਜਿਹੜੀ ਉੱਥੇ ਤੱਕ ਸੀਗੀ,
ਕੈਮਰਾਮੈਨ ਨੂੰ ਕਹੂੰਗਾ ਉੱਧਰ ਵੀ
ਸਾਹਮਣੇ ਤੱਕ ਸੀਗੀ, ਢਾਹ ਲੱਗਦੀ ਲੱਗਦੀ ਉੱਥੇ ਤੱਕ ਆ ਗਈ ਤੇ ਉਦੋਂ ਦੇ ਇਹਨੂੰ ਰੋਕਣ ਤੇ ਜਿਹੜੇ ਯਤਨ ਕੀਤੇ ਜਾ ਰਹੇ ਨੇ ਸਾਰੇ ਪਿੰਡ ਨਿਵਾਸੀਆਂ
ਕਿਸੇ ਪ੍ਰਕਾਰ ਦੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਹੈਲਪ?
ਮੈਂ ਕਿਹਾ ਜੀ ਪਹਿਲੇ ਦਿਨ ਤੋਂ ਹੀ ਇੱਥੇ ਖੜੇ ਨੇ। ਠੀਕ ਹੈ। ਸਾਰੇ ਜਿਹੜੇ ਅਫਸਰ ਸਾਹਿਬਾਨ ਨੇ, ਇੱਕ ਸਾਡੇ ਖਾਲਸਾ ਜੀ, ਇਹ ਉਹਨਾਂ ਦੇ ਚੇਅਰਮੈਨ ਨੇ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਤੋਂ। ਇਹ ਪਹਿਲੇ ਦਿਨ ਤੋਂ ਹੀ ਖੜੇ ਨੇ ਦਿਨ ਰਾਤ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਮੈਂ ਪ੍ਰਦੀਪ ਸਿੰਘ ਖਾਲਸਾ, ਲੋਕ ਸਭਾ ਇੰਚਾਰਜ ਗੋਬਿੰਦਗੜ੍ਹ ਸਾਹਿਬ, ਚੇਅਰਮੈਨ ਪੰਜਾਬ।
ਕਿੱਦਾਂ ਦੀ ਸਹਾਇਤਾ ਜਿਹੜੀ ਹੈ ਤੁਸੀਂ ਇੱਥੇ ਪਿੰਡ ਵਾਲਿਆਂ ਨੂੰ ਜਾਂ ਲੋਕਾਂ ਨੂੰ ਪਹੁੰਚਾ ਰਹੇ ਹੋ?
ਸਹਾਇਤਾ ਨਹੀਂ ਭਾਜੀ, ਸਾਡਾ ਆਪਣਾ ਕੰਮ ਆ, ਸਾਰਿਆਂ ਦਾ ਰਲ ਕੇ ਲੱਗੇ ਹਾਂ ਅਸੀਂ। ਵੈਸੇ ਮੈਂ ਸਰਕਾਰ ਵੱਲੋਂ ਸਾਰਾ ਅਮਲਾ ਲੱਗਿਆ ਹੋਇਆ ਪ੍ਰਸ਼ਾਸਨ ਇੱਥੇ।
ਸਰਕਾਰ ਵੱਲੋਂ ਕੋਈ ਮਦਦ?
ਉਸ ਦਿਨ ਦੇ ਡੀਸੀ ਸਾਹਿਬ ਲਗਾਤਾਰ ਇੱਥੇ ਨੇ, ਐਸਡੀ ਐਕਸ਼ਨ ਡੀਸੀ ਸਾਹਿਬ ਆ ਕੇ ਗਏ, ਐਸਡੀਐਮ ਸਾਹਿਬ, ਏਡੀਸੀ, ਸਾਰੇ ਅਫਸਰ ਆ ਰਹੇ ਨੇ ਔਰ ਸਪੈਸ਼ਲੀ ਸਾਰੀਆਂ ਲੇਬਰਾਂ ਜਿਹੜੀਆਂ ਸਰਕਾਰੀ ਲੇਬਰਾਂ ਲੱਗੀਆਂ ਹੋਈਆਂ, ਲਗਾਤਾਰ ਜਿਹੜੇ ਬੋਰੇ ਭਰ ਕੇ ਇੱਥੇ ਸਟੱਡ ਬਣਾਏ ਜਾ ਰਹੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਾਜੀ, ਮੇਰਾ ਵੀ ਪਿੰਡ ਦਰਿਆ ਦੇ ਕੰਢੇ ਤੇ ਹੀ ਆ ਔਰ ਮੇਰੀ ਲਗਭਗ 39 ਸਾਲ ਉਮਰ ਹੋ ਚੁੱਕੀ ਹੈ ਤੇ ਬਚਪਨ ਤੋਂ ਦੇਖਦੇ ਆ ਰਹੇ ਹਾਂ ਜਿਹੜੀ ਇਹ ਪਾਵਰ ਹੈ ਨਾ, ਇਹ ਮਹਾਨ ਹੈ।
ਮਹਾਨ ਹੈ।
ਪੰਜ ਭੌਤਿਕ ਤੱਤਾਂ ਦਾ ਸਰੀਰ ਇਨਸਾਨ ਦਾ ਬਣਿਆ, ਇਹੀ ਪੰਜ ਭੌਤਿਕ ਤੱਤ ਜਿਹੜੇ ਪੂਰੇ ਜਿਹੜੇ ਬ੍ਰਹਿਮੰਡ ਨੂੰ ਚਲਾ ਰਹੇ ਨੇ ਤੇ ਇਹ ਵੱਡਾ ਇੱਕ ਤੱਤ ਹੈਗਾ, ਵੱਡੀ ਇੱਕ ਤਾਕਤ ਹੈਗੀ, ਵੱਡੀ ਪਾਵਰ, ਇਹਦੇ ਅੱਗੇ ਅਸੀਂ ਅਰਦਾਸ ਬੇਨਤੀ ਕਰ ਰਹੇ ਹਾਂ।
ਕੁਦਰਤ ਅੱਗੇ ਕਿਸੇ ਦਾ ਵੀ ਇਸੇ ਤਰ੍ਹਾਂ ਸੈਂਟਰ ਗਵਰਨਮੈਂਟ ਵੱਲੋਂ ਕੋਈ ਸਹਾਇਤਾ ਦੀ ਲੋੜ ਜਾਂ ਕੋਈ ਤੁਹਾਨੂੰ ਆ ਰਿਹਾ ਪੰਜਾਬ ਸਰਕਾਰ?
ਨਹੀਂ ਜੀ, ਸੈਂਟਰ ਗਵਰਨਮੈਂਟ ਵੱਲੋਂ ਕੋਈ ਨਹੀਂ ਹੈਗਾ, ਬਟ ਸਾਨੂੰ ਜੋ ਪੰਜਾਬ ਸਰਕਾਰ ਦੇ ਨੁਮਾਇੰਦੇ ਆ ਜਾਂ ਪੰਜਾਬ ਸਰਕਾਰ ਦੀਆਂ ਜੋ ਵੀ ਸਾਨੂੰ ਹੈਗਾ ਮਾਨ ਸਾਹਿਬ ਵੱਲੋਂ ਜਾਂ ਉਹਨਾਂ ਦੇ ਅਫਸਰ ਸਾਹਿਬਾਨ ਆ, ਉਹ ਸਾਨੂੰ ਪੂਰਾ ਸਹਿਯੋਗ।
ਜਦੋਂ ਪੰਜਾਬ ਦੇ ਵਿੱਚ ਪਾਣੀ ਨਹੀਂ ਹੁੰਦਾ, ਰਾਜਸਥਾਨ ਮੰਗ ਕਰਦਾ। ਅੱਜ ਰਾਜਸਥਾਨ ਵਾਲੀਆਂ ਨਹਿਰਾਂ ਖਾਲੀ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਭਾਜੀ, ਪਤਾ ਗੱਲ ਕੀ ਆ, ਰਾਜਸਥਾਨ ਦੀ ਤੁਸੀਂ ਗੱਲ ਕੀਤੀ ਆ, ਅੱਜ ਸਵੇਰੇ ਹੀ ਮੈਂ ਸੁਣ ਰਿਹਾ ਸੀ ਹਰਚਰਨ ਸਿੰਘ ਬੈਂਸ ਅਕਾਲੀ ਦਲ ਦੇ ਜਿਹੜੇ ਸੁਖਬੀਰ ਬਾਦਲ ਜੀ ਦੇ ਸਲਾਹਕਾਰ ਨੇ, ਉਹਨਾਂ ਨੇ ਇੱਕ ਵਧੀਆ ਗੱਲ ਕੀਤੀ ਆ। ਆਪਾਂ ਕਹਿ ਦਿੰਦੇ ਆ ਨਹਿਰਾਂ, ਦੇਖੋ ਜਿਹੜੀਆਂ ਨਹਿਰਾਂ ਦੇ ਵਿੱਚ ਪਾਣੀ ਜਾਂਦਾ ਜਾਂਦਾ ਆ, ਜਿਹੜਾ ਹੁਣ ਹੜ੍ਹ ਵਾਲਾ ਪਾਣੀ ਆ ਜਾਂ ਗਾਦ ਵਾਲਾ ਪਾਣੀ, ਹੜ੍ਹ ਵਾਲਾ ਪਾਣੀ ਉਹਨਾਂ 'ਚ ਛੱਡਿਆ ਜਾਂਦਾ, ਉਹਨਾਂ 'ਚ ਗਾਦ ਜੰਮ ਜਾਂਦੀ ਬਹੁਤ ਬਹੁਤ। ਤੇ ਉਹ
ਨਹੀਂ, ਇੱਕ ਚੀਜ਼ ਤੁਸੀਂ ਸੀਨੀਅਰ ਲੀਡਰ ਹੋ, ਮੇਰੇ ਸਵਾਲ ਦਾ ਇੱਕੋ ਜਵਾਬ ਸੀਗਾ ਕਿ ਜਦੋਂ ਤਾਂ ਪਾਣੀ ਦੀ ਮੰਗ ਹੁੰਦੀ ਆ ਉਦੋਂ ਤਾਂ ਉਹ ਬਰਾਬਰ ਹੱਕ ਲੈਂਦੇ ਨੇ। ਅੱਜ ਜਦੋਂ ਪੰਜਾਬ ਮਾਰ ਝੱਲ ਰਿਹਾ, ਮੇਰਾ ਸਵਾਲ ਸੁਣ ਲਓ, ਜਵਾਬ ਦੇ ਦਿਓ।
ਜਿਹੜੀ ਸੁਣੋ ਮੇਰੀ, ਮੈਂ ਦੱਸਦਾ ਤੁਹਾਨੂੰ ਸਵਾਲ ਦਾ ਜਵਾਬ ਦਿੰਦਾ। ਜਿਹੜੀ ਤੁਸੀਂ ਪਾਣੀ ਦੀ ਗੱਲ ਕਰ ਰਹੇ ਹੋ, ਪਾਣੀ ਤੇ ਆਮ ਆਦਮੀ ਪਾਰਟੀ ਦਾ ਔਰ ਮਾਨ ਸਾਹਿਬ ਦਾ ਸਪਸ਼ਟ ਸਟੈਂਡ ਆ ਸਾਡਾ। ਅਸੀਂ ਪਾਣੀ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਸਾਡਾ ਰਾਈਟ ਆ ਪਾਣੀ ਤੇ। ਅੱਜ ਉਹਨਾਂ ਨੇ ਸਪਸ਼ਟ ਕਰਤਾ ਕਿ ਸਾਨੂੰ ਪਾਣੀ ਨਹੀਂ ਚਾਹੀਦਾ। ਇਹ ਸਾਡੇ ਲਈ ਇੱਕ, ਜਿਵੇਂ ਸੁਪਰੀਮ ਕੋਰਟ 'ਚ ਕੇਸ ਲੜ ਰਹੇ, ਸਾਡੇ ਲਈ ਇੱਕ ਪੁਆਇੰਟ ਆ, ਜਦੋਂ ਪਾਣੀ ਦੀ ਮਾਰ ਪੰਜਾਬ ਝੱਲੂਗਾ ਤਾਂ ਪਾਣੀ ਆਉਣ ਸਾਡਾ ਬਿਲਕੁਲ ਲਾਵਾਂਗੇ, ਡਟ ਕੇ ਲਾਵਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਜਾਣੀ ਕਿ ਪਾਣੀ ਤੇ ਰੋਕ ਲਾ ਸਕਦੇ ਹਾਂ।
ਅਸੀਂ ਕਿਉਂ ਪਾਣੀ ਦੇਵਾਂਗੇ ਜਦੋਂ ਅੱਜ ਅਸੀਂ ਡੁੱਬ ਰਹੇ ਹਾਂ ਪਾਣੀ?
ਅੱਜ ਮਾਰ ਝੱਲੇ ਪੰਜਾਬ,
ਅੱਜ ਅਸੀਂ ਮਾਰ ਝੱਲੇ ਪੰਜਾਬ ਤੇ ਬਾਅਦ ਵਿੱਚ ਜਦੋਂ ਪਾਣੀ ਦੀ ਨਜ਼ਾਰੇ ਲੈਣੇ ਤਾਂ ਉਹ ਲੈਣ, ਕਿਉਂ ਲੈਣਗੇ ਜੀ?
ਬਿਲਕੁਲ
ਬਿਲਕੁਲ ਨਹੀਂ ਜੀ। ਅਸੀਂ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਦਾ ਜਦੋਂ ਕਹਿਣਗੇ ਨਹੀਂ ਦੇਵਾਂਗੇ, ਜੇ ਅੱਜ ਸਾਡੇ ਤੋਂ ਪਾਣੀ ਨਹੀਂ ਲੈ ਰਹੇ, ਜਾਂ ਤਾਂ ਫਿਰ ਅੱਜ ਬਰਾਬਰ ਸਾਡੇ ਮਾਰ ਚੱਲਣ।
ਪਾਰਟੀ ਲੈਵਲ ਤੋਂ ਉੱਠ ਕੇ ਵੀ ਮਦਦ ਕਰ ਰਹੇ ਹੋ।
ਮੈਂ ਬੇਨਤੀ ਕਰਦਾ ਕਿ ਮੈਂ ਪਹਿਲੇ ਦਿਨ ਤੋਂ ਹੀ ਇਹ ਬੇਨਤੀ ਰਹੀ ਆ ਕਿ ਆਪਾਂ ਪਾਰਟੀਆਂ, ਸਰਕਾਰਾਂ, ਸਾਰਾ ਸਿਸਟਮ ਚੱਲਦਾ ਰਹਿੰਦਾ। ਅੱਜ ਲੋੜ ਆ ਸਾਰੇ ਇੱਕ ਦੂਜੇ ਦਾ ਹੱਥ ਫੜੀਏ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾਈਏ, ਭਾਈਚਾਰਕ ਸਾਂਝ ਵਧਾਈਏ, ਮਿਲ ਕੇ ਇਸ ਔਖੀ ਘੜੀ, ਚਾਹੇ ਉਹ ਹੜ੍ਹ ਪ੍ਰਭਾਵਿਤ ਇਲਾਕੇ ਜਿੱਥੇ ਹੜ੍ਹ ਆਇਆ, ਚਾਹੇ ਹੜ੍ਹ ਸੰਭਾਵਿਤ ਜਿਵੇਂ ਇੱਥੇ ਆਪਾਂ ਪੋਜੀਸ਼ਨ ਬਣੀ ਹੋਈ ਆ।
ਡੈਮ ਤੋਂ ਪਾਣੀ ਹੋਰ ਛੱਡਣ ਦੀ ਕੋਈ ਉਹਨਾਂ ਦੀ?
ਪਾਣੀ ਲਗਾਤਾਰ ਚੱਲ ਰਿਹਾ, ਥੋੜਾ ਬਹੁਤ ਹੋਰ ਵਧੂਗਾ ਪਾਣੀ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ, ਸਾਹਮਣੇ ਤੁਸੀਂ ਕੈਮਰਾਮੈਨ ਨੂੰ ਕਹੋ ਸਾਹਮਣੇ ਦਿਖਾਓ, ਇੱਥੋਂ 150 200 ਫੁੱਟ ਦੀ ਦੂਰੀ ਤੇ ਬੰਨ ਹੈਗਾ।
ਇਸ ਟਾਈਮ ਜਿਹੜੀ ਦੂਰੀ ਆ ਉਹ ਬਹੁਤ ਜ਼ਿਆਦਾ ਘੱਟ ਹੈ। ਪਾਣੀ ਦਿਨ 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 ਮਾਰ ਕਰ ਰਿਹਾ ਆ ਤੇ ਜਿਹੜੇ ਉੱਥੇ ਸੇਵਾ ਚੱਲ ਰਹੀ ਆ ਪਰਮਾਨੈਂਟ, ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਜੀਸੀਬੀ ਦਿਖਾ ਦਿੱਤੀ ਜਾਵੇ ਕਿ ਇੱਥੇ ਜਿਹੜਾ ਕੰਮ ਚੱਲ ਰਿਹਾ ਪਰਮਾਨੈਂਟ, ਬੋਰੇ ਭਰ ਰਹੇ ਨੇ, ਉਹਦੀ ਢਾਹ ਲਾਈ ਜਾ ਰਹੀ ਹੈ, ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਗਰ ਜਿਸ ਹਿਸਾਬ ਦੇ ਨਾਲ ਦੂਰੀ ਹੈ, ਦੂਰੀ ਕੁਝ ਵੀ ਨਹੀਂ ਹੈ।
ਜੀ ਜੀ।
ਸਰਕਾਰ ਨੂੰ ਇੱਕ ਮਦਦ।
ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਅਫਵਾਹਾਂ ਤੋਂ ਬਚੋ। ਸਤਲੁਜ ਦੇ ਸਸਰਾਲੀ ਕਲੋਨੀ ਬੰਨ ਤੇ ਐਟ ਪ੍ਰੈਜ਼ੈਂਟ ਅਸੀਂ ਖੜੇ ਹਾਂ। ਬੰਨ 200 ਫੁੱਟ ਦੀ ਦੂਰੀ ਤੇ ਆ। ਬੰਨ ਤੇ ਪ੍ਰਸ਼ਾਸਨ ਵੱਲੋਂ ਰਾਹਤ ਕਾਰਜ ਚਲਾਏ ਜਾ ਰਹੇ ਆ। ਇੱਥੇ ਅੰਦਰ ਆ ਕੇ ਜ਼ਮੀਨ ਨੂੰ
ਜਿਹੜੀ ਸੇਵਾ ਚੱਲ ਰਹੀ ਹੈ, ਪਿੰਡ ਵੱਲੋਂ ਚੱਲ ਰਹੀ ਹੈ ਜਾਂ ਪ੍ਰਸ਼ਾਸਨ?
ਪ੍ਰਸ਼ਾਸਨ ਦਾ ਕੰਮ।
ਪ੍ਰਸ਼ਾਸਨ ਦੇ ਹੀ ਬੰਦੇ ਲੱਗੇ ਹੋਏ, ਲੇਬਰ ਵੀ ਉਹਨਾਂ ਦੀ ਲੱਗੀ ਹੋਈ ਹੈ?
ਬਿਲਕੁਲ, ਬਿਲਕੁਲ।
ਕਿਸੇ ਪ੍ਰਕਾਰ ਦਾ ਸ਼ਹਿਰ ਆਪਣੇ ਮਿਹਰਬਾਨ ਪਿੰਡ ਪੈ ਗਿਆ, ਲੁਧਿਆਣਾ ਪੈ ਗਿਆ, ਕਿਸੇ ਤਰ੍ਹਾਂ ਦੀ ਮਦਦ ਕਿਸੇ
ਪਿੰਡਾਂ ਵਾਲੇ ਵੀ ਸਹਿਯੋਗ ਕਰ ਰਹੇ ਆ। ਸਾਡੇ ਲੋਕਲ ਬੂਥਗੜ੍ਹ, ਸਸਰਾਲੀ ਕਲੋਨੀ, ਮੰਗਲੀ।
ਸਾਡੇ ਨੇੜੇ ਦੇ ਭਾਈਚਾਰਾ, ਸਾਰੇ ਪਿੰਡ ਸਾਡੇ ਨਾਲ ਲੱਗੇ ਹੋਏ ਨੇ, ਪਹਿਲੇ ਦਿਨ ਤੋਂ ਹੀ ਲੱਗੇ ਹੋਏ ਨੇ। ਇਦਾਂ ਦੀ ਕੋਈ ਗੱਲ ਨਹੀਂ ਕਿ ਨਹੀਂ ਖੜਾ, ਸਾਰੇ ਪਿੰਡਾਂ ਦੇ ਲੱਗੇ ਨੇ। ਵੱਖ-ਵੱਖ ਪਿੰਡਾਂ ਦੇ ਉਹਨਾਂ ਨੇ ਵਾਰੀ ਬੰਨੀ ਕਿ ਅੱਜ ਲੰਗਰ ਅਸੀਂ ਲੈ ਕੇ ਆਣਾ, ਅੱਜ ਅਸੀਂ ਲੈ ਕੇ ਆਣਾ।
ਲੰਗਰ ਦੀ ਸੇਵਾ ਵੀ ਚੱਲ ਰਹੀ ਹੈ।
ਸਾਡੇ
ਪੰਜਾਬ ਜਿੱਥੇ ਮਾਰ ਸਹਿ ਰਿਹਾ ਹੈ, ਪਾਣੀ ਦੀ ਮਾਰ ਸਹਿ ਰਿਹਾ, ਉੱਥੇ ਪੰਜਾਬ ਵੱਲੋਂ ਲੰਗਰ ਦੀ ਕੋਈ ਕਮੀ ਨਹੀਂ ਹੈ। ਹਮੇਸ਼ਾ ਹੀ ਪੰਜਾਬ ਵੱਧ ਚੜ੍ਹ ਕੇ ਸੇਵਾ ਕਰਦਾ ਹੈ। ਅੱਜ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਵੱਖ-ਵੱਖ ਪਿੰਡਾਂ ਨੇ ਲੰਗਰ ਦੀ ਜ਼ਿੰਮੇਵਾਰੀ ਲਈ ਹੋਈ ਆ, ਜਿਹੜੇ ਇੱਥੇ ਸੇਵਾਦਾਰ ਲੱਗੇ ਹੋਏ ਨੇ। ਲੰਗਰ ਵੱਲੋਂ ਕੋਈ ਕਮੀ ਨਹੀਂ ਹੈ। ਜੇ ਕੋਈ ਦਾਨੀ ਸੱਜਣ ਫੇਰ ਵੀ ਦਾਨ ਕਰਨਾ ਚਾਹੁੰਦਾ ਤਾਂ ਗਰਾਊਂਡ ਲੈਵਲ ਤੇ ਆਣ ਕੇ ਕਰੇ ਤਾਂ ਕਿ ਜਿਹੜੀ ਸਿੱਧੀ ਜਿਹੜੀ ਸੇਵਾ ਆ ਉਹ ਪਹੁੰਚ ਸਕੇ, ਤੁਹਾਡੀ ਸੇਵਾ ਜਿਹੜੀ ਆ ਲੱਗ ਸਕੇ। ਆਉਣ ਵਾਲੇ ਟਾਈਮ ਦੇ ਵਿੱਚ ਪ੍ਰਮਾਤਮਾ ਮਿਹਰ ਕਰੇ ਕਿ ਜਿਹੜਾ ਇਹ ਕੁਦਰਤ ਦਾ ਕਰੋਪ ਹੈ ਥੋੜਾ ਸ਼ਾਂਤ ਹੋ ਜਾਵੇ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਇਹਨੂੰ ਸ਼ੇਅਰ ਕਰੋ ਤਾਂ ਕਿ ਜਿਹੜੇ ਬਾਕੀ ਲੋਕਾਂ ਤੱਕ ਪਹੁੰਚ ਸਕੇ ਸਾਡੀ ਖਬਰ। ਸਾਡਾ ਗਰਾਊਂਡ ਲੈਵਲ ਤੇ ਅੱਜ ਆਣ ਕੇ ਦਿਖਾਉਣ ਦਾ ਇਹੀ ਮਤਲਬ ਸੀ ਕਿ ਬਹੁਤ ਜ਼ਿਆਦੀਆਂ ਵੀਡੀਓ ਅਫਵਾਹਾਂ ਬਹੁਤ ਚੱਲ ਰਹੀਆਂ ਨੇ, ਆਪਾਂ ਉਹਨਾਂ ਅਫਵਾਹਾਂ ਤੋਂ ਬਚ ਲਈਏ ਤੇ ਜਿਹੜੀ ਸਿੱਧੀ ਤੁਹਾਨੂੰ ਡਾਇਰੈਕਟ ਨਿਊਜ਼ ਹੈਗੀ ਆ, ਉਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਤੇ ਇਹ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਸੀ, ਪਰ ਅੱਜ ਇਨਸਾਨੀਅਤ ਨਾਤੇ ਪਾਰਟੀ ਲੈਵਲ ਤੋਂ ਉੱਠ ਕੇ ਵੀ ਬਹੁਤ ਵਧੀਆ ਡੇ ਨਾਈਟ ਕੰਮ ਕਰ ਰਹੇ ਨੇ ਬਾਈ ਜੀ। ਬਾਈ ਜੀ, ਪ੍ਰਮਾਤਮਾ ਤੁਹਾਨੂੰ ਇਦਾਂ ਹੀ ਬਲ ਬਖਸ਼ੇ।
ਭੈਣ ਜੀ ਲੰਗਰ ਲਾ ਕੇ ਆਏ ਨੇ ਸਾਡੇ, ਨੇਹਾ ਚੌਰਸੀਆ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਨੇ ਵੂਮਨ।
ਇਹ ਜ਼ਿਲ੍ਹਾ ਪ੍ਰਧਾਨ ਜੀ ਨੇ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ ਕਿ ਇਹਨਾਂ ਨੂੰ ਸਰਕਾਰ ਵੱਲੋਂ ਜਾਂ ਇਹਨਾਂ ਵੱਲੋਂ ਕੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ AMBEDKAR MISSION NEWS CHANNEL.
ਮੈਂ ਇਸ ਚੈਨਲ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਵੀ, ਕਿਉਂਕਿ ਅਫਵਾਹਾਂ ਫੈਲਾਈ ਜਾ ਰਹੀਆਂ ਨੇ ਕਿ ਹਾਂ ਵੀ ਸਰਕਾਰ ਦੇ ਕੋਈ ਵੀ ਅਧਿਕਾਰੀ ਇੱਥੇ ਪਹੁੰਚ ਨਹੀਂ ਰਹੇ ਹੈ, ਨੁਮਾਇੰਦੇ ਕੋਈ ਨਹੀਂ ਪਹੁੰਚ ਰਹੇ, ਇੱਦਾਂ ਦਾ ਕੁਛ ਨਹੀਂ ਹੈ। ਵੀ ਫਸਟ ਦੇਖ ਲਓ ਵੀ ਸਾਡੇ ਪ੍ਰਦੀਪ ਸਰ ਨੇ ਜਿਹੜੇ ਵੀ ਉਹ ਇੱਥੇ ਲੱਗੇ ਹੋਏ, ਪ੍ਰਸ਼ਾਸਨ ਲੱਗੇ ਹੋਇਆ, ਸਾਡੇ ਜੋ ਵੀ ਸਹਿਯੋਗ ਹੈ ਵੀ ਹਲਕਾ ਸਾਹਨੇਵਾਲ ਤੋਂ ਆਪਣੇ ਵੀ ਸਰਕਾਰ ਵੱਲੋਂ ਜੋ ਵੀ ਸਾਰਾ ਕੁਝ ਮਿਲ ਰਿਹਾ ਤੇ ਵੀ ਆਪਣੇ ਲੈਵਲ ਤੇ ਵੀ ਮਹਿਲਾ ਵਿੰਗ ਜਿਹੜੀ ਵੀ ਆਪਣੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ, ਮੈਂ ਕਹਿੰਦੀ ਅਦਰ ਪਾਰਟੀ 'ਚ ਵੀ ਆਪਾਂ ਇੱਕ ਪਾਰਟੀ ਤੋਂ ਵੀ ਛੱਡ ਕੇ ਵੀ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਤੇ ਹਮੇਸ਼ਾ ਖੜੇ ਰਹਾਂਗੇ।
ਧੰਨਵਾਦ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।